ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਹੂੰ
ਮੈਂ ਅਠਾਰਾਂ ਨੜਿਨਵੇਂ ਮੱਕੀ ਜੀ ਪੰਜ ਛੇ ਸਾਲਾਂ ਤੋਂ ਕਰ ਰਿਹਾ ਜੀ।
ਹੂੰ
ਅਤੇ ਸ ਅਸੀਂ ਪਾਇਨਰ ਦਾ ਵੀ ਸਾਨੂੰ ਮਲੇਰਕੋਟਲੇ ਸੰਕਲਪ ਵਾਲਿਆਂ ਦੀ ਅਸੀਂ ਪਹੁੰਚ ਕੀਤੀ ਜੀ, ਉੱਥੇ ਸਾਨੂੰ ਬੀਜ ਮਿਲਿਆ ਜੀ। ਉੱਥੋਂ ਪੈਂਤੀ ਸੌ ਨੂੰ ਸਾਨੂੰ ਇਹ ਥੈਲੀ ਦਿੱਤੀ ਹੈ ਜੀ ਉਹਨਾਂ ਨੇ। ਮਤਲਬ ਬਿੱਲ ਉਹਨਾਂ ਨੇ ਕਿਹਾ ਵੀ ਇਹ ਵੀ ਇਹਦਾ ਬਿੱਲ ਵੀ ਦੇਵਾਂਗੇ ਤੁਹਾਨੂੰ ਅਸੀਂ, ਮਤਲਬ ਜਿਹੜਾ ਰੇਟ ਹੋਊਗਾ ਉਸ ਰੇਟ 'ਤੇ ਜੀ। ਅਤੇ ਅਸੀਂ ਉੱਥੋਂ ਲਿਆਂਦੀ ਜੀ, ਸਾਨੂੰ ਲੋੜ ਸੀਗੀ ਇਹਦੀ ਮੱਕੀ ਦੀ, ਅਤੇ ਜਦ ਅਸੀਂ ਬੀਜੀ ਜੀ ਇਹ ਮੱਕੀ, ਤਾਂ ਇਹ ਮੱਕੀ ਡੁਪਲੀਕੇਟ ਨਿਕਲ ਗਈ ਜੀ।
ਹੂੰ ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਡੁਪਲੀਕੇਟ ਹੈ ਇਹ?
ਡੁਪਲੀਕੇਟ ਜੀ ਅਸੀਂ ਇਹ ਆਪਣੇ ਪਾਇਨਰ ਵਾਲਿਆਂ ਨੂੰ ਚੈੱਕ ਕਰਾਈ ਜੀ, ਉਹਨਾਂ ਨੇ ਕਲੀਅਰ ਕਰਤਾ ਜੀ ਵੀ ਇਹ ਡੁਪਲੀਕੇਟ ਹੈ ਜੀ। ਇਹ ਸਾਡੀ ਮੱਕੀ ਨਿਕਲਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਜੀ।
ਉਸ ਤੋਂ ਬਾਅਦ ਤੁਸੀਂ ਹੁਣ ਗੱਲਬਾਤ ਕਰੀ ਫਿਰ ਉਹਦੇ ਨਾਲ, ਗਏ ਦੁਕਾਨ 'ਤੇ ਉਹਦੇ ਲਵੇ ਬੰਦੇ ਲਵੇ?
ਦੁਕਾਨ 'ਤੇ ਗਏ ਤੇ ਜੀ ਉਹ ਸਾਨੂੰ ਧਮਕਾਉਣ ਲੱਗ ਗਿਆ ਜੀ, ਅਤੇ ਵੀ ਜੋ ਬ- ਕ- ਕਾਰਵਾਈ ਕਰਵਾਉਣੀ ਆ ਕਰਵਾ ਦਿਓ। ਅਤੇ ਜਦੋਂ ਗਏ ਜੀ ਦੁਕਾਨ 'ਤੇ, ਉਹ ਦੁਕਾਨ ਦਾ ਸ਼ਟਰ ਸਿੱਟ ਕੇ ਵਗ ਗਏ ਜੀ।
ਖੇਤੀਬਾੜੀ ਨਾਲ ਗੱਲਬਾਤ ਹੋਈ? ਤੁਸੀਂ ਹੁਣ ਜਾ ਰਹੇ ਹੋ?
ਖੇਤੀਬਾੜੀ ਮਹਿਕਮੇ ਨਾਲ ਗੱਲ ਕਰੀ ਤੀ ਜੀ, ਉਹ ਕਹਿੰਦੇ ਵੀ ਤੁਸੀਂ ਚੀਫ ਦੇ ਐਪਲੀਕੇਸ਼ਨ ਦੇਵੋ ਜੀ। ਅਤੇ ਸਾਨੂੰ ਤਾਂ ਜੀ ਇਹ ਹੁਣ ਦੁਬਾਰੇ ਬੀਜਣੀ ਪੈਣੀ ਹੈ ਜੀ। ਸਾਡੇ ਸਾਡਾ ਤਾਂ ਖਰਚਾ ਦੁੱਗਣਾ ਖਰਚਾ ਹੋ ਗਿਆ ਜੀ ਸਾਡਾ, ਅਤੇ ਪਹਿਲਾਂ ਅਸੀਂ ਇੰਨੇ ਪੈਸੇ ਲਾਏ ਨੇ ਜੀ।
ਹੁਣ ਕੀ ਕਰ ਰਹੇ ਹੋ? ਬਾਹਰ ਹੋ ਤੁਸੀਂ ਇਹਨੂੰ?
ਇਹਨੂੰ ਇਹਦੀ ਬਹਾਈ ਕਰਾਂਗੇ ਜੀ, ਬਹਾ ਕੇ ਨਵੇਂ ਸਿਰੇ ਇਹਦੀ ਬਜਾਂਤ ਕਰਾਂਗੇ ਜੀ, ਨਵੇਂ ਸਿਰੇ ਸਾਰਾ ਰੇਹ ਪੱਤ ਪਊਗਾ ਜੀ। ਮਸ਼ੀਨ ਵਾਲਿਆਂ ਨੂੰ ਅਸੀਂ ਤਾਂ ਮੁਆਵਜ਼ਾ ਮੰਗਦੇ ਹਾਂ ਜੀ ਵੀ ਸਾਡਾ ਜਿਹੜਾ ਜਿੰਨਾ ਖਰਚਾ ਹੋਇਆ, ਜਿੰਨੀਆਂ ਥੈਲੀਆਂ ਬਚੀਆਂ ਪਈਆਂ ਨੇ ਸਾਡੀਆਂ ਵਾਪਸ ਕਰੀਆਂ ਜਾਣ, ਅਤੇ ਜਿਹੜਾ ਬੀਜ ਬੀਜਿਆ ਗਿਆ ਜੀ ਉਹਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਇਹ ਤਾਂ ਜੀ ਇਸ ਵਾਰ ਮੱਕੀ ਦੇ ਬੀਜ ਦੀ ਬਹੁਤ ਸ਼ਾਰਟੇਜ ਚੱਲ ਰਹੀ ਸੀਗੀ ਅਤੇ ਕਿਤੋਂ ਨਹੀਂ ਮਿਲ ਰਿਹਾ ਸੀਗਾ, ਅਠਾਰਾਂ ਨੜਿਨਵੇਂ ਦੀ ਖਾਸ ਕਰ। ਅਤੇ ਸਾਨੂੰ ਪਤਾ ਲੱਗਿਆ ਜੀ ਮਲੇਰਕੋਟਲੇ ਕਿਸੇ ਦੁਕਾਨ 'ਤੇ ਪਿਆ, ਸੰਕਲਪ ਦੁਕਾਨ ਆ ਕੋਈ, ਅਤੇ ਉੱਥੋਂ ਪਤਾ ਲੱਗਿਆ ਅਤੇ ਅਸੀਂ ਮੱਕੀ ਉੱਥੋਂ ਲੈ ਲਈ। ਉਹਨਾਂ ਨੇ ਨਾ ਤਾਂ ਸਾਨੂੰ ਬਿੱਲ ਪੂਰੇ ਦਾ ਕੱਟ ਕੇ ਦਿੱਤਾ। ਮੱਕੀ ਥੈਲੀ ਸਾਨੂੰ ਪੈਂਤੀ ਸੌ ਦੀ ਦਿੱਤੀ ਹੈ ਅਤੇ ਬਿੱਲ ਕਹਿੰਦੇ ਤੁਸੀਂ ਪੱਚੀ ਸੌ ਦਾ ਲੈ ਜਾਓ। ਅਤੇ ਉਹ ਲਿਆ ਕੇ ਬੀਜੀ ਅਸੀਂ ਜਦੋਂ, ਉਹਦੇ ਵਿੱਚ ਹੁਣ ਕੇਰਾਂ ਉੱਗਿਆ ਹੀ ਸਾਰੀ, ਉਹਦੇ ਵਿੱਚੋਂ ਹੁਣ ਇਕੱਲੇ ਇਕੱਲੇ ਟਾਂਡੇ ਰਹਿ ਗਏ, ਬਾਕੀ ਸੁੱਕ ਰਹੇ ਨੇ ਸਾਰੇ। ਇਹ ਹੁਣ ਐ ਮੰਨ ਲਓ ਜੀ, ਪਹਿਲਾਂ ਪਹਿਲਾਂ ਇਹ ਬੀਜੀ, ਇਹਦੇ ਵਿੱਚ ਡੀ ਏ ਪੀ ਪਿਆ ਹੈਗਾ, ਵਹਾਈ ਦਾ ਖਰਚਾ ਆਇਆ, ਮਸ਼ੀਨ ਵਾਲੇ ਨੂੰ ਦਿੱਤੇ ਨੇ, ਇਹੀ ਸਾਰਾ ਕੁਝ ਦੁਬਾਰੇ ਕਰਨਾ ਪਊਗਾ ਜੀ। ਡੀ ਏ ਪੀ ਦੀ ਆਪਣੇ ਪਹਿਲਾਂ ਹੀ ਘਾਟ ਚੱਲ ਰਹੀ ਹੈ ਜੀ Punjab 'ਚ ਕਿੰਨੀ।
ਅੱਛਾ ਬਾਈ ਜੀ, ਇਹ ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਇਹ ਨਕਲੀ ਪੈਕਿੰਗ ਹੋਈ ਹੋਈ ਹੈ?
ਇਹ ਨਕਲੀ ਪੈਕਿੰਗ ਦੀਆਂ ਕਈ ਨਿਸ਼ਾਨੀਆਂ ਨੇ ਜੀ, ਆਹ ਦਿਖਾਉਂਦੇ ਹਾਂ ਤੁਹਾਨੂੰ।
ਹੂੰ
ਦੇਖੋ ਜੀ, ਇੱਕ ਤਾਂ ਇਹਦੇ ਇੱਧਰਲੀ ਸਾਈਡ ਹੈ, ਰਾਈਟ ਸਾਈਡ ਨੂੰ ਹੈ ਇਹਦੀ ਸਿਉਣ ਓਰੀਜਨਲ ਦੇ, ਇਹ ਡੁਪਲੀਕੇਟ ਦੇ ਲੈਫਟ ਸਾਈਡ ਨੂੰ ਆ।
ਹੂੰ
ਅਤੇ ਇੱਕ ਆ ਇਹਨਾਂ ਦਾ ਕੁਛ ਲਿਖਿਆ ਹੋਇਆ ਹੈਗਾ, ਉਹ ਇਹ 'ਤੇ ਛੋਟਾ ਜਿਹਾ ਉਹ ਬਣਾਇਆ ਹੋਇਆ, ਇਹ 'ਤੇ ਕਾਫੀ ਵੱਡਾ ਡੁਪਲੀਕੇਟ 'ਤੇ ਜੀ।
ਤੇ ਇਹਦਾ ਸਕੈਨ ਕਰੇ ਤੋਂ ਵੀ ਕੁਛ ਨਿਕਲਦਾ ਜੀ, ਇਹਨਾਂ ਦੀ ਵੈਬਸਾਈਟ ਇਹਦੇ ਸਕੈਨ ਤੇ ਕੁਛ ਨਹੀਂ ਆਉਂਦਾ। ਤੇ ਇਹਦੇ ਤੇ ਪੁਆਇਨਰ ਲਿਖਿਆ ਹੋਇਆ ਜੀ, ਇਹਦੇ ਤੇ ਕੋਰਟੇਵਾ ਲਿਖਿਆ ਹੋਇਆ, ਕੋਈ ਹੋਰ ਕੰਪਨੀ ਹੋ ਸਕ, ਕੋਰਟੇਵਾ ਪੁਆਇਨਰ ਹੈ ਜੀ।
ਕੋਟੇਵਾ ਪੈਨਰੀ
ਤੇ ਬਾਕੀ ਇਹਨਾਂ ਦੀ ਰਾਈਟਿੰਗ ਦਾ ਲਿਫਾਫੇ ਦੇ ਤੇ ਬਹੁਤ ਫਰਕ ਹੈ ਜੀ, ਕਟਿੰਗ ਦਾ ਵੀ ਬਹੁਤ ਫਰਕ ਹੈ ਜੀ। ਓਰੀਜਨਲ ਦੀ ਕਟਿੰਗ ਪੂਰੀ ਸਾਫ਼ ਆ, ਡੁਪਲੀਕੇਟ ਦੀ ਕਟਿੰਗ ਦੇਖੋ ਤੁਸੀਂ ਕਿਵੇਂ ਦੀ ਆ।
ਅੱਛਾ, ਹੁਣ ਪਾਇਨੀਅਰ ਕੰਪਨੀ ਨਾਲ ਗੱਲ ਹੋਈ ਤੁਹਾਡੀ?
ਪਾਇਨੀਅਰ ਕੰਪਨੀ ਨਾਲ ਕੋਈ ਗੱਲ ਨਹੀਂ ਹੋਈ ਜੀ, ਅਸੀਂ ਹਲੇ ਦੁਕਾਨ ਤੇ ਗਏ ਸੀ ਜਿਹਤੋਂ ਬੀਜ ਲੈ ਕੇ ਆਏ ਆ ਡੀਲਰ ਕੋਲ।
ਡੀਲਰ
ਉਹ ਕੀ ਕਹਿੰਦਾ?
ਹਾਂ, ਡੀਲਰ ਕੋਲ ਗਏ ਸੀਗੇ, ਉਹ ਕਹਿੰਦੇ ਉਹਨਾਂ ਨਾਲ ਗੱਲ ਕਰੀ ਵੀ ਮੱਕੀ ਡੁਪਲੀਕੇਟ ਨਿਕਲਿਆ ਜੀ। ਉਹ ਕਹਿੰਦੇ ਜੀ ਵੀ ਅਸੀਂ ਇਸ ਵਾਰ ਜਿਵੇਂ ਸਾਨੂੰ ਮਗਰੋਂ ਆਉਂਦੀ ਅਸੀਂ ਉਵੇਂ ਹੀ ਵੇਚ ਦਿੰਦੇ ਹਾਂ, ਵੀ ਇਹ 'ਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਦੋਂ ਮਾੜਾ ਮੋਟਾ ਅਸੀਂ ਕਿਹਾ ਵੀ ਤੂੰ ਸਾਨੂੰ ਕੋਈ ਮੁਆਵਜ਼ਾ ਦੇ, ਉਹ ਕਹਿੰਦਾ ਜੋ ਕਾਰਵਾਈ ਕਰਾਉਣੀ ਆ ਤੁਸੀਂ ਕਰਾ ਲਓ।
ਨਹੀਂ ਨਹੀਂ, ਜਿਹੜੇ ਪਾਇਨੀਅਰ ਕੰਪਨੀ ਜਿਹੜਾ ਨਵਾਂ ਬੀਜ ਲੈ ਕੇ ਆਇਆ, ਉਹਨਾਂ ਨਾਲ ਗੱਲ, ਉਹਨਾਂ ਨੇ ਦੱਸਿਆ ਵੀ ਕਿ ਨਕਲੀ ਹੈ ਇਹ?
ਹਾਂਜੀ, ਉਹਨਾਂ ਨੇ ਦੱਸਿਆ ਹੈਗਾ, ਖੇਤੀਬਾੜੀ ਦਫ਼ਤਰ 'ਚੋਂ ਹੀ ਪਤਾ ਲੱਗਿਆ ਜੀ ਸਾਨੂੰ।
ਉਹਨਾਂ ਨੇ ਸਾਨੂੰ ਸਾਰੀਆਂ
ਉਸ ਟਾਈਮ ਸ਼ਾਰਟ ਇੰਨੀ ਜ਼ਿਆਦਾ ਸੀ ਜੀ, ਸਾਨੂੰ ਐਵੇਂ ਸੀ ਜਿੱਥੋਂ ਮਿਲਦੀ ਹੈ ਬੀਜ ਲਈਏ।
ਕਿੰਨਾ ਖੇਤ ਲਾਇਆ ਤੁਸੀਂ, ਨੁਕਸਾਨ ਹੋਇਆ?
ਚਾਰ ਏਕੜ ਹੈ ਜੀ।
ਚਾਰ ਏਕੜ ਆ ਜੀ।
ਇਹ ਮਾਮਲਾ ਇਹ ਹੈ ਜੀ, ਇਹ ਕਿਸਾਨ ਜਿਹੜੇ ਇਹ ਮੈਸਮਪੁਰ ਤੋਂ ਨੇ, ਉਹਨਾਂ ਨੇ ਮਲੇਰਕੋਟਲੇ ਤੋਂ ਬੀਜ ਪਰਚੇਜ ਕੀਤਾ ਇਹ ਅਤੇ ਉਹਨਾਂ ਨੇ ਬਿੱਲ ਨਹੀਂ ਲਿਆ ਸੀਡ ਦਾ, ਅਤੇ ਉਹ ਅਸੀਂ ਸਾਡੇ ਕੋਲ ਬੈਠੇ ਨੇ, ਉਹਨਾਂ ਤੋਂ ਅਸੀਂ ਐਪਲੀਕੇਸ਼ਨ, ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਟਾਈਪ ਕਰਕੇ ਉਹ ਦਿਓ, ਲਿ- ਲਿਖਤੀ ਸ਼ਿਕਾਇਤ ਕਰੋ। ਉਸ ਤੋਂ ਬਾਅਦ ਸਾਡੇ ਅਫਸਰ ਇਹਨਾਂ ਦੇ ਨੂੰ ਨਾਲ ਹੀ ਲੈ ਕੇ ਅਸੀਂ ਹੁਣੇ ਦੁਕਾਨ ਜਿਹੜੀ ਚੈੱਕ ਕਰ ਰਹੇ ਹਾਂ ਅਤੇ ਜੋ ਵੀ ਉਹਨਾਂ ਕੋਲੇ ਜੇ ਬੀਜ ਡੁਪਲੀਕੇਟ ਹੈ ਤਾਂ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਸਰ, ਕਿਸ ਤਰ੍ਹਾਂ ਦੀ ਕ- ਕਾਰਵਾਈ, ਕਿਸ ਤਰ੍ਹਾਂ ਦੀ ਦਿੱਕਤ ਆਈ ਹੈ?
ਸਰ, ਕਈ ਵਾਰ ਬਿੱਲ ਵਗੈਰਾ ਨਹੀਂ ਦਿੰਦੇ ਹੁੰਦੇ, ਜਿਵੇਂ ਜਿਵੇਂ ਤੁਸੀਂ ਕਿਹਾ ਨਾ ਬਿੱਲ ਵਗੈਰਾ ਨਹੀਂ ਦਿੰਦੇ ਹੁੰਦੇ, ਤਾਂ ਦੁਕਾਨਦਾਰਾਂ 'ਤੇ ਵੀ।
ਨਹੀਂ ਨਹੀਂ, ਬਿੱਲ ਵਗੈਰਾ ਉਹ ਅਸੀਂ ਇਹਨਾਂ ਨੂੰ ਕਿਹਾ ਵੀ ਜੇ ਤੁਹਾਨੂੰ ਬਿੱਲ ਨਹੀਂ ਸੀ ਦਿੱਤਾ ਤਾਂ ਸਾਨੂੰ ਕੰਟੈਕਟ ਕਰਨਾ ਸੀ, ਅਸੀਂ ਬਿੱਲ ਦੇਣਾ ਜ਼ਰੂਰੀ ਹੈ।
ਸਰ, ਕਿਸ ਤਰ੍ਹਾਂ ਦੀ ਕੰਪਲੇਂਟ ਲੈ ਕੇ ਆਏ ਤੇ ਕੀ ਦਿੱਕਤ ਆਈ ਹੈ ਉਹਨਾਂ ਨੂੰ, ਕਿੰਨਾ ਖੇਤ 'ਚ ਕੀ ਕੁਝ ਦੱਸਿਆ ਤੁਹਾਨੂੰ ਉਹਨਾਂ ਨੇ?
ਉਹ ਇਹ ਕਹਿ ਰਹੇ ਹੈ ਵੀ ਅਸੀਂ ਜਿਹੜਾ ਸੀਡ ਇਹ ਬੀਜਿਆ ਸੀ ਉਹਦੇ 'ਚ ਮੱਕੀ ਵਧਵੀਂ ਘਟਵੀਂ ਹੈ ਜਰਮੀਨੇਸ਼ਨ ਹੋਣ ਵੇਲੇ,
ਹੂੰ। ਅੱਛਾ।
ਮਤਲਬ ਉਹ ਸੈਟਿਸਫਾਈ ਨਹੀਂ ਉਸ ਬੀਜ ਤੋਂ ਅਤੇ ਉਹ ਉੱਥੋਂ ਲੈ ਕੇ ਆਏ ਵੇ ਆ।
ਅਤੇ ਸਰ
ਅਸੀਂ ਬੀਜ ਉਹ ਚੈੱਕ ਕਰ ਰਹੇ ਹਾਂ, ਜੋ ਵੀ ਉਹਦੇ 'ਚੋਂ ਊਣਤਾਈ ਨਿਕਲੀ ਅਸੀਂ ਕਾਰਵਾਈ ਕਰਾਂਗੇ।
ਸਰ, ਇੱਦਾਂ ਦੇ ਮਾਮਲੇ 'ਚ ਕ ਕਿਸਾਨ ਦਾ ਕਿੰਨਾ ਕੁ ਨੁਕਸਾਨ ਹੋ ਜਾਂਦਾ, ਕਿਉਂਕਿ ਖੇਤ ਦੁਬਾਰੇ ਵਾਹ ਕੇ ਦੁਬਾਰੇ ਬੀਜਣਾ ਪਊਗਾ ਜੀ?
ਨਹੀਂ, ਨੁਕਸਾਨ ਤਾਂ ਹੁੰਦਾ ਹੀ ਹੈ ਕਿਸਾਨ ਦਾ ਜੀ। ਉਹ ਜਿਹੜਾ ਤੁਸੀਂ ਡੀਜ਼ਲ ਲਾ ਲਓ, ਘੱਟੋ ਘੱਟ ਦੋ ਹਜ਼ਾਰ ਪੱਚੀ ਸੌ ਦਾ ਡੀਜ਼ਲ ਤਾਂ ਹੈ ਹੀ ਹੈ, ਬਾਕੀ ਸੀਡ ਦਾ ਪੱਚੀ ਸੌ ਤਿੰਨ ਹਜ਼ਾਰ ਦੀ ਥੈਲੀ ਸੀਡ ਦੀ ਲਈ ਆ ਉਹਨੇ।
ਸਰ, ਜਿਹੜੀ ਬ੍ਰੈਂਡਿੰਗ ਤੁਹਾਡੇ ਸਾਹਮਣੇ ਉਹ ਲੈ ਕੇ ਆਏ ਨੇ ਕੰਪਨੀ ਦੀ, ਤਾਂ ਉਹਦੇ 'ਤੇ ਡੁਪਲੀਕੇਸੀ ਹੈ ਜਿਹੜੀ, ਉਹ ਉਹਦੀ ਪਹਿਚਾਣ ਕਿਸਾਨ ਕਿਸ ਤਰ੍ਹਾਂ ਕਰੇ?
ਨਹੀਂ, ਡੁਪਲੀਕੇਸੀ ਹੈ, ਡੁਪਲੀਕੇਸੀ ਤਾਂ ਇਹਦੇ ਉੱਪਰੋਂ ਅਸੀਂ ਪਹਿਚਾਣ ਇਸ ਤਰ੍ਹਾਂ ਨਹੀਂ ਕਰ ਸਕਦੇ। ਅਸੀਂ ਕੰਪਨੀ ਵਾਲੇ ਨੂੰ ਬੁਲਾ ਰਹੇ ਹਾਂ, ਕੰਪਨੀ ਵਾਲੇ ਨੂੰ ਕੰਟੈਕਟ ਕਰ ਰਹੇ ਹਾਂ, ਉਹਨਾਂ ਦਾ ਮਤਲਬ ਨੰਬਰ ਲੈ ਕੇ ਜੋ ਉਹਨਾਂ ਤੋਂ ਮੰਗਾ ਉਹਨਾਂ ਨੂੰ ਕੰਪਨੀ ਵਾਲਿਆਂ ਨੂੰ ਬੁਲਾ ਕੇ ਇੱਥੇ ਉਹ ਅਸੀਂ ਆਇਡੈਂਟੀਫਾਈ ਕਰਾਵਾਂਗੇ ਵੀ ਵਾਕਈ ਇਹ ਡੁਪਲੀਕੇਟ ਆ ਜਾਂ ਇਹ ਵੈਸੇ ਕਿਸੇ ਆਊਟ ਆਫ ਹੋਰ ਡਿਸਟ੍ਰਿਕਟ ਤੋਂ ਆਈ ਵੀ।